ਬਠਿੰਡਾ ਦੇ ਵਿੱਚ ਤਿੰਨ ਮੁੰਡਿਆਂ ਦੇ ਵੱਲੋਂ ਇੱਕ ਅਪਾਹਿਜ ਵਿਅਕਤੀ ਨੂੰ ਵੀ ਨਹੀਂ ਬਖਸ਼ਿਆ ਤੇ ਉਸ ਨੂੰ ਵੀ ਬਣਾ ਲਿਆ ਅਜਿਹਾ ਆਪਣਾ ਸ਼ਿਕਾਰ ਕਿ ਹੁਣ ਉਸ ਦੇ ਵੱਲੋਂ ਦਿੱਤੀ ਪੁਲਿਸ ਨੂੰ ਸ਼ਿਕਾਇਤ ਤਾਂ ਪੁਲਿਸ ਨੇ ਕਾਰਵਾਈ ਕਰਦੇ ਹੋਏ ਤਿੰਨੇ ਆਰੋਪੀਆਂ ਨੂੰ ਕਰ ਲਿਆ ਗ੍ਰਿਫਤਾਰ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਜਿਸ ਦੇ ਵਿੱਚ ਤੁਸੀਂ ਤਿੰਨ ਵਿਅਕਤੀਆਂ ਨੂੰ ਮੂੰਹ ਲੁਕੋ ਕੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਦੇਖ ਰਹੇ ਹੋ, ਤਾਂ ਇਹ ਉਹੀ ਨੇ ਜੋ ਬਠਿੰਡਾ ਦੇ ਰਹਿਣ ਵਾਲੇ ਨੇ ਤੇ ਅਪਾਹਿਜ ਨੂੰ ਆਪਣਾ ਸ਼ਿਕਾਰ ਬਣਾਉਂਦੇ ਹੋਏ ਉਸਦੇ ਖਾਤੇ ਦੇ ਵਿੱਚ ਫਰਾਡ ਦੇ ਤਿੰਨ ਲੱਖ ਰੁਪਏ ਪਾਏ। ਅਪਾਹਿਜ ਨੂੰ ਉਦੋਂ ਪਤਾ ਚੱਲਿਆ ਜਦੋਂ ਬੈਂਗਲੌਰ ਪੁਲਿਸ ਉਸਦੇ ਘਰ ਭੇਜ ਦਿੱਤਾ ਗਿਆ ਤੇ ਫਰਾਡ ਦਾ ਨੋਟਿਸ ਆਇਆ। ਉਸ ਤੋਂ ਬਾਅਦ ਪੀੜਤ ਅਪਾਹਿਜ ਦੇ ਵੱਲੋਂ ਇਸ ਦੀ ਸ਼ਿਕਾਇਤ ਬਠਿੰਡਾ ਪੁਲਿਸ ਨੂੰ ਕੀਤੀ ਗਈ। ਬਠਿੰਡਾ ਪੁਲਿਸ ਦੇ ਵੱਲੋਂ ਸਾਈਬਰ ਠੱਗਾਂ ਨੂੰ ਕਾਬੂ ਕਰ ਲਿਆ। ਅਸਲ ਦੇ ਵਿੱਚ ਗਿਰੋਹ ਦੇ ਤਾਰ ਗੈਂਗਸਟਰਾਂ ਦੇ ਨਾਲ ਵੀ ਜੁੜੇ ਹੋਏ ਦੱਸੇ ਜਾ ਰਹੇ ਨੇ ਅਤੇ ਰੈਕੀ ਕਰਕੇ ਕਰੋੜਪਤੀ ਵਿਅਕਤੀਆਂ ਦੇ ਅਕਾਊਂਟ ਨੰਬਰ ਅੱਗੇ ਸਾਈਬਰ ਠੱਗ ਦੇ ਮੁਖੀ ਨੂੰ ਦਿੰਦੇ ਨੇ ਤੇ ਫਿਰ ਉਹਨਾਂ ਦੇ ਵੱਲੋਂ ਅਜਿਹਾ ਕੰਮ ਕੀਤਾ ਜਾਂਦਾ ਹੈ। ਤਿੰਨ ਠੱਗਾਂ ਦੇ ਵੱਲੋਂ ਅਪਾਹਿਜ ਵਿਅਕਤੀ ਦੇ ਖਾਤੇ ਦੇ ਵਿੱਚੋਂ ਤਿੰਨ ਲੱਖ ਰੁਪਏ ਬੜੀ ਚਲਾਕੀ ਦੇ ਨਾਲ ਕਢਵਾ ਲਏ ਗਏ।
ਅ, ਪਰਸੋਂ ਸਾਨੂੰ ਐਸਐਸਪੀ ਸਾਹਿਬ ਨੂੰ ਇੱਕ ਦਰਖਾਸਤ ਪ੍ਰਾਪਤ ਹੋਈ ਹੈ, ਜਿਹਦੇ ਵਿੱਚ ਗੁਰਦਿੱਤਾ ਸਿੰਘ ਸਚਦੇਵਾ, ਜਿਹੜਾ ਕਿ ਅ, ਇੱਥੋਂ ਬਠਿੰਡੇ ਦਾ ਹੀ ਰਹਿਣ ਵਾਲਾ, ਉਹਨੇ ਇੱਕ ਦਰਖਾਸਤ ਦਿੱਤੀ ਸੀ ਕਿ ਉਹਦੇ ਭਰਾ ਜਿਹੜਾ ਕਿ ਜਿਹਦਾ ਨਾਮ ਹੈ ਬਿੱਟੂ ਰਾਜਾ, ਜਿਹੜਾ ਕਿ ਚੰਗੀ ਤਰ੍ਹਾਂ ਬੋਲ ਜਾਂ ਸੁਣ ਨਹੀਂ ਸਕਦਾ, ਜਿਹੜਾ ਕਿ ਚਾਲੀ ਪਰਸੈਂਟ ਅਪਾਹਿਜ ਹੈ, ਉਹਦੇ ਅਕਾਊਂਟ ਦੇ ਵਿੱਚ ਤਕਰੀਬਨ ਤਿੰਨ ਲੱਖ ਰੁਪਏ ਆਏ ਸੀ ਅਤੇ ਜਿਹੜੇ ਕਿ ਇੱਕ ਉਹਦੇ ਜਾਣਕਾਰ ਜਿਹੜੇ ਉਹਦੀ ਉਹ ਚਾਹ ਦੀ ਰੇਹੜੀ ਲਗਾਉਂਦਾ ਉੱਥੇ ਗੋਨਿਆਣੇ ਬੱਸ ਸਟੈਂਡ ਤੇ, ਤੇ ਉੱਥੇ ਉਹਦੀ ਚਾਹ ਦੀ ਦੁਕਾਨ ਤੇ ਜਿਹੜੇ ਕੁਝ ਵਿਅਕਤੀ ਉਹਦੇ ਨਾਲ ਆਉਂਦੇ ਸੀ, ਉਹਨੇ ਝਾਂਸਾ ਦੇ ਕੇ ਉਹਦੇ ਖਾਤੇ ਦੇ ਵਿੱਚ ਤੀਹ ਹਜ਼ਾਰ ਦੀ ਜਗ੍ਹਾ ਤਿੰਨ ਲੱਖ ਰੁਪਏ ਮੰਗਵਾ ਲਏ ਅਤੇ ਉਹ ਮੰਗਵਾਉਣ ਤੋਂ ਬਾਅਦ ਉਹਨਾਂ ਨੇ ਆਪ ਹੀ ਏ ਟੀ ਐਮ ਰਾਹੀਂ ਅਤੇ ਯੂ ਪੀ ਆਈ ਅੱਗੇ ਹੋਰ ਟ੍ਰਾਂਜੈਕਸ਼ਨਸ ਰਾਹੀਂ ਉਹ ਪੈਸੇ ਉਹ ਕਢਵਾ ਲਏ। ਤੇ ਬਾਅਦ ਵਿੱਚ ਉਸਨੂੰ ਇਹ ਜਦੋਂ ਬੈਂਗਲੌਰ ਪੁਲਿਸ ਤੋਂ ਇੱਕ ਨੋਟਿਸ ਆਇਆ, ਜਿਸ ਵਿੱਚ ਦੱਸਿਆ ਗਿਆ ਕਿ ਇਹ ਫਰਾਡ ਦਾ ਰ- ਰਕਮ ਸੀਗੀ, ਕਿਸੇ ਬੈਂਗਲੌਰ ਦੇ ਵਿੱਚ ਵਿਅਕਤੀ ਨਾਲ ਅ, ਕਿਸੇ ਤਰ੍ਹਾਂ ਦਾ ਫਰਾਡ ਹੋਇਆ ਸੀ ਤੇ ਇਹ ਰਕਮ ਉਸ ਨਾਲ ਸੰਬੰਧਿਤ ਹੈ, ਤੇ ਜਿਸ ਉਪਰੰਤ ਇਹ ਉਸ ਦਾ ਖਾਤਾ ਜਿਹੜਾ ਬਾਅਦ ਚੋਂ ਫਰੀਜ਼ ਕਰ ਦਿੱਤਾ ਗਿਆ। ਤੇ ਇਸ ਸੰਬੰਧੀ ਉਹ ਦਰਖਾਸਤ ਲੈ ਕੇ ਆਇਆ ਸੀ, ਜਿਸ ਦੇ ਉੱਤੇ ਕਾਰਵਾਈ ਕਰਦੇ ਹੋਏ ਬਠਿੰਡਾ ਪੁਲਿਸ ਨੇ ਜਿਹੜੇ ਉਸ ਦੇ ਨਾਲ ਜਿਹੜੇ ਦੋਸ਼ੀ ਸੀਗੇ, ਜਿਹੜੇ ਅ, ਤਿੰਨ ਵਿਅਕਤੀਆਂ ਨੂੰ ਕੱਲ੍ਹ ਗ੍ਰਿਫਤਾਰ ਕਰਕੇ ਅ, ਮੁਕੱਦਮਾ ਨੰਬਰ ਇੱਕੀ ਸਾਈਬਰ ਥਾਣਾ ਅ, ਵਿਖੇ ਦਰਜ ਕੀਤਾ ਗਿਆ।
ਉਹਦੇ ਕੋਲ ਰਿਕਵਰੀ ਹੋਈ ਉਹਨਾਂ ਕੋਲ?
ਨਹੀਂ ਜੀ, ਜਿਹੜੇ ਵੀ ਤਿੰਨ ਲੱਖ ਰੁਪਏ ਦੀ ਰਕਮ ਸੀਗੀ, ਉਹ ਇੱਕ ਫਰਾਡ ਦੀ ਰਕਮ ਸੀਗੀ, ਉਹ ਇਲੈਕਟ੍ਰੋਨਿਕਲੀ ਉਹਦੇ ਖਾਤੇ ਦੇ ਵਿੱਚ ਆਈ ਸੀਗੀ ਤੇ ਇਹ ਰਕਮ ਉਹਨਾਂ ਵੱਲੋਂ ਕਢਵਾ ਲਈ ਗਈ ਹੈ। ਰਿਕਵਰੀ ਅੱਗੇ ਹਜੇ ਫਿਲਹਾਲ ਨਹੀਂ ਹੋਈ ਹੈ, ਕਿਉਂਕਿ ਅੱਗੇ ਇਹਨਾਂ ਨੇ ਅੱਗੇ ਅੱਗੇ ਦੀ ਅੱਗੇ ਟ੍ਰਾਂਸਫਰ ਕਰ ਦਿੱਤੇ ਨੇ। ਤੇ ਜਿਹੜੇ ਤਿੰਨ ਵਿਅਕਤੀ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ, ਇਹਨਾਂ ਦਾ ਨਾਮ ਹੈ ਸੁਖਪ੍ਰੀਤ ਸਿੰਘ, ਅ, ਕ੍ਰਿਸ਼ਨ ਸਿੰਘ ਤੇ ਇੱਕ ਤਨਮय, ਜਿਹੜਾ ਕਿ ਮੋਬਾਈਲਾਂ ਦੀ ਅ, ਦੁਕਾਨ ਕਰਦਾ ਹੈ ਇੱਥੇ ਬਠਿੰਡਾ ਬੱਸ ਸਟੈਂਡ ਦੇ ਉੱਤੇ ਹੀ। ਅਤੇ ਇਹਨਾਂ ਦਾ ਕੰਮ ਹੀ ਜਿਹੜਾ ਮੋਡਸ ਆਪਰੈਂਡੀ ਇਹ ਹੈ ਕਿ ਇਹ ਅੱਗੇ ਜਿਹੜੇ ਸਕੈਮਸਟਰ ਨੇ ਉਹਨਾਂ ਨੂੰ ਇਹ ਖਾਤੇ ਮੁਹੱਈਆ ਕਰਵਾਉਂਦੇ ਨੇ। ਜਿਹੜੇ ਵੀ ਕੋਈ ਅਣਜਾਣ ਲੋਕੀ ਨੇ ਜਾਂ ਭੋਲੇ ਲੋਕੀ ਜਿਨ੍ਹਾਂ ਨੂੰ ਟੈਕਨੋਲੋਜੀ ਬਾਰੇ ਇੰਨਾ ਨਹੀਂ ਪਤਾ, ਇਹ ਉਹਨਾਂ ਦੇ ਖਾਤੇ ਤਿਆਰ ਕਰਵਾ ਕੇ ਉਹਨਾਂ ਦੇ ਵਿੱਚ ਸਕੈਮ ਦੀਆਂ ਰਕਮਾਂ ਮੰਗਵਾਉਂਦੇ ਨੇ। ਤੇ ਅਸੀਂ ਇਹਨਾਂ ਨੂੰ ਹਜੇ ਅ, ਗ੍ਰਿਫਤਾਰ ਕੀਤਾ। ਇਹਨਾਂ ਦੀ ਪੁੱਛਗਿੱਛ ਕਰਾਂਗੇ ਰਿਮਾਂਡ ਲੈ ਕੇ ਅਤੇ ਅੱਗੇ ਇਹ ਵੀ ਪਤਾ ਕਰਾਂਗੇ ਕਿ ਕਿਹੜੇ ਸਕੈਮਸਟਰ ਨੇ ਜਿਹੜੇ ਇਹਨਾਂ ਦੇ ਨਾਲ ਜੁੜੇ ਹੋਏ ਆ ਤੇ ਜਿਹੜੇ ਇਹਨਾਂ ਤੋਂ ਅੱਗੇ ਕਿਹੜੇ ਕਿਹੜੇ ਹੋਰ ਵਿਅਕਤੀ ਨੇ ਜਿਹੜੇ ਇਹਨਾਂ ਤੋਂ ਖਾਤੇ ਅ, ਜਿਨ੍ਹਾਂ ਨੂੰ ਇਹ ਖਾਤੇ ਮੁਹੱਈਆ ਕਰਵਾਉਂਦੇ ਨੇ।
ਸੋ ਦੱਸ ਦਈਏ ਕਿ ਲਗਾਤਾਰ ਠੱਗਾਂ ਦੇ ਵੱਲੋਂ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਅਤੇ ਉਹਨਾਂ ਦੇ ਨਾਲ ਧੋਖਾ ਕਰਕੇ ਉਹਨਾਂ ਦੇ ਖਾਤਿਆਂ ਦੇ ਵਿੱਚੋਂ ਪੈਸੇ ਕਢਵਾਏ ਜਾ ਰਹੇ ਨੇ। Haqeeqat TV ਪੰਜਾਬੀ ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।